ਤੁਸੀਂ ਦੇਖ ਰਹੇ ਹੋ Sarab Dharam News ਚੈਨਲ। ਅੱਜ ਸਾਡੀ ਟੀਮ ਪਹੁੰਚੀ ਪਿੰਡ ਡਰੋਲੀ ਕਲਾਂ, ਜ਼ਿਲ੍ਹਾ ਜਲੰਧਰ ਵਿਖੇ, ਜਿੱਥੇ ਗੁਰਦੁਆਰਾ ਸ਼ਹੀਦ ਬਾਬਾ ਮਤੀ ਜੀ ਪ੍ਰਬੰਧਕ ਕਮੇਟੀ ਚੋਣ ਨੂੰ ਲੈ ਕੇ ਮਾਹੌਲ ਤਣਾਅਪੂਰਨ ਹੋ ਗਿਆ। ਇਸ ਬਾਰੇ ਜਾਣਕਾਰੀ ਦਿੰਦੇ ਹੋਏ ਗੁਰਦੁਆਰਾ ਸਾਹਿਬ ਦੇ ਪ੍ਰਧਾਨ ਜਥੇਦਾਰ ਮਨੋਹਰ ਸਿੰਘ ਜੀ ਨੇ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਦੱਸਿਆ ਕਿ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਦੌਰਾਨ ਦੋ ਧਿਰਾਂ ਵਿੱਚ ਤਣਾਅ ਪੈਦਾ ਹੋਣ ਤੇ ਹੋਏ ਹਾਲਾਤਾਂ ਕਾਰਨ ਚੋਣ ਪੂਰੀ ਨਾ ਹੋਣ ਤੇ ਪੈਦਾ ਹੋਏ ਹਾਲਾਤਾਂ ਤੋਂ ਬਾਅਦ ਅੱਜ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਨੁਮਾਇੰਦੇ ਭਾਰੀ ਟਾਸਕ ਫੋਰਸ ਨਾਲ ਗੁਰਦੁਆਰਾ ਸਾਹਿਬ ਪਹੁੰਚੇ। ਉਹਨਾਂ ਦੱਸਿਆ ਕਿ ਜਿਸ ਦੀ ਪੜਤਾਲ ਉਪਰੰਤ ਅਕਾਲ ਤਖਤ ਦੇ ਜਥੇਦਾਰ ਦੇ ਹੁਕਮਾਂ ਤੇ ਉਹ ਅੱਜ ਨਵੀਂ ਕਮੇਟੀ ਨੂੰ ਚਾਰਜ ਦਿਵਾਉਣ ਆਏ ਸਨ। ਮੌਕੇ ਤੇ ਪੁਲਿਸ ਪ੍ਰਸ਼ਾਸਨ ਨੇ ਉਹਨਾਂ ਨੂੰ ਕਿਸੇ ਝਗੜੇ ਦੇ ਖਾਸੇ ਨੂੰ ਵੇਖਦਿਆਂ 2 ਦਿਨ ਦਾ ਸਮਾਂ ਲਿਆ ਅਤੇ ਇਸ ਮਾਮਲੇ ਨੂੰ ਸਹੀ ਤਰੀਕੇ ਨਾਲ ਨਿਪਟਾਉਣ ਦੀ ਗੱਲ ਕੀਤੀ ਗਈ। ਆਓ ਅਸੀਂ ਦੇਖਦੇ ਇਸ ਮੌਕੇ ਤੇ ਕੁਝ ਲਾਈਵ ਤਸਵੀਰਾਂ ਅਤੇ ਗੱਲ ਕਰਦੇ ਹਾਂ ਗੁਰਦੁਆਰਾ ਸਾਹਿਬ ਦੇ ਪ੍ਰਧਾਨ ਜਥੇਦਾਰ ਮਨੋਹਰ ਸਿੰਘ ਜੀ ਨਾਲ। ਤੁਸੀਂ ਦੇਖ ਰਹੇ ਹੋ ਜਥੇਦਾਰ ਦਲਜੀਤ ਸਿੰਘ ਸੋਢੀ ਮਨਪ੍ਰੀਤ ਦੇ ਨਾਲ ਮਾਸਟਰ ਮੋਹਨ ਸਿੰਘ ਡਾਂਡੀਆਂ ਦੀ ਖਾਸ ਰਿਪੋਰਟ, Sarab Dharam News ਚੈਨਲ, ਹੁਸ਼ਿਆਰਪੁਰ।
ਤੇ ਇਹਨਾਂ ਦੀ ਇਨਕੁਆਰੀ ਹੋਈ ਬਕਾਇਦਾ, ਠੀਕ ਹੈ।
ਅੱਛਾ ਜੀ।
ਇਨਕੁਆਰੀ ਤੋਂ ਬਾਅਦ ਸ਼੍ਰੀ ਅਕਾਲ ਤਖਤ ਸਾਹਿਬ ਨੇ ਜਿਹੜਾ ਇਹ ਹੁਕਮ ਇਹ ਜਾਰੀ ਕੀਤਾ ਆ, ਤੁਸੀਂ ਲਿਖਿਆ ਵਾ, ਪੜ੍ਹ ਲਓ।
ਹਾਂਜੀ ਹਾਂਜੀ ਹਾਂਜੀ।
ਇੰਨੀ ਗੱਲ ਆ। ਤੇ ਮੈਂ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਆਇਆ ਤੇ ਮੇਰੀ ਇਹ ਜ਼ਿੰਮੇਵਾਰੀ ਹੈ, ਠੀਕ ਹੈ ਜੀ, ਤੇ ਇਹਨੂੰ ਜਿਹੜਾ ਲਾਗੂ ਕਰਨਾ।
ਅੱਛਾ ਜੀ। ਠੀਕ ਹੈ। ਤੇ ਅੱਜ ਫਿਰ ਆਪਣਾ ਕੀ ਮਕਸਦ ਸੀ ਜੀ ਇੱਥੇ?
ਅਸੀਂ ਤਾਂ ਸਿਰਫ ਇਹੀ ਹੈ ਵੀ ਦੇਖੋ, ਸ਼੍ਰੀ ਅਕਾਲ ਤਖਤ ਸਾਹਿਬ ਦਾ ਜਿਹੜਾ ਹੁਕਮ ਹੈ, ਇਹਨੂੰ ਤਾਂ ਟਾਲਿਆ ਨਹੀਂ ਜਾ ਸਕਦਾ, ਠੀਕ ਹੈ।
ਹਾਂਜੀ।
ਤੇ ਅਸੀਂ ਕਹਿੰਦੇ ਹਾਂ ਵੀ ਬੜੇ ਪਿਆਰ ਸਤਿਕਾਰ ਦੇ ਨਾਲ ਉਹਨਾਂ ਦੀ ਵੀ ਰਹਿ ਜਾਵੇ, ਠੀਕ ਹੈ, ਦੋਵੇਂ ਧਿਰਾਂ ਜਿਹੜੀਆਂ, ਤੇ ਉਹ ਪਿਆਰ ਸਤਿਕਾਰ ਦੇ ਨਾਲ ਹੀ ਜਿਹੜਾ ਪ੍ਰਬੰਧ ਹੈ ਉਹ ਆਪਣਾ ਉਹਨਾਂ ਦੇ ਬੰਦੇ ਜਿਹੜੇ ਆ, ਉਹਨਾਂ ਦੇ ਮੈਂਬਰ ਜਿੱਤੇ ਆ।
ਹਾਂਜੀ। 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 ਹਾਂਜੀ।
ਇਹ ਨਹੀਂ ਵੀ ਕੋਈ ਇੱਕ ਧਿਰ ਨੂੰ ਪ੍ਰਬੰਧ ਦੇਣਾ, ਉਹ ਇੱਦਾਂ ਦੀ ਕੋਈ ਗੱਲ ਨਹੀਂ ਹੈਗੀ।
ਅੱਛਾ
ਸੋ ਇਸ ਕਰਕੇ ਜਿਹੜੇ ਉਹਨਾਂ ਦੇ ਮੈਂਬਰ ਜਿੱਤੇ ਆ, ਤਿੰਨ ਜਿੱਤੇ ਆ ਉਹਨਾਂ ਦੇ, ਠੀਕ ਹੈ, ਉਹਨਾਂ ਨੂੰ ਵੀ ਨਾਲ ਦੇਵਾਂਗੇ, ਉਹਨਾਂ ਨੂੰ ਵੀ ਮਤਲਬ ਵੀ ਪੂਰੀ ਨੁਮਾਇੰਦਗੀ ਜਿਹੜੀ ਮਿਲੂਗੀ ਇਹਦੇ ਵਿੱਚ, ਠੀਕ ਹੈ।
ਜੀ। ਜੀ।
ਪਰ ਜਿਹੜਾ ਸੰਗਤ ਦਾ ਸਾਰਾ ਇਤਰਾਜ਼ ਹੈ ਨਾ, ਸੰਗਤ ਦਾ ਜ਼ਿਆਦਾ ਜਿਹੜਾ ਹੈਗਾ ਪ੍ਰਧਾਨ ਜੀ 'ਤੇ ਹੈ, ਕਿਉਂਕਿ ਪ੍ਰਧਾਨ ਜੀ ਉੱਪਰ, ਹਾਂ, ਉਹਨਾਂ 'ਤੇ ਆ।
ਮਨੋਹਰ ਸਿੰਘ
ਤੇ ਬਾਕੀ ਕੋਈ ਗੱਲ ਨਹੀਂ, ਉਹਨਾਂ ਦੇ ਬਾਕੀ ਇਹਨਾਂ ਦਾ ਹੀ ਗੁਰਦੁਆਰਾ ਹੈ, ਇਹ ਸੌਦੀ ਵਾਲਿਆਂ ਦਾ ਹੀ ਗੁਰਦੁਆਰਾ ਹੈ, ਬਾਹਰੋਂ ਤਾਂ ਕੋਈ ਮੈਂਬਰ ਬਣਦੇ ਨਹੀਂ, ਨਾ ਬਣ ਦਿੰਦੇ ਆ ਇਹ।
ਹਾਂਜੀ। ਠੀਕ।
ਸੋ ਇਸ ਕਰਕੇ ਪ੍ਰਬੰਧ ਨੂੰ ਚਲਾਉਣ ਦੇ ਲਈ ਇਹ ਸਾਰਾ ਜਿਹੜਾ ਹੈਗਾ ਸ਼੍ਰੀ ਅਕਾਲ ਤਖਤ ਦਾ ਹੁਕਮ ਚੁੱਕਿਆ, ਐਵੇਂ ਨਹੀਂ ਹੋਇਆ, ਇਹਦੀ ਬਕਾਇਦਾ ਇਨਕੁਆਰੀ ਹੋ ਚੁੱਕੀ।
ਜੀ।
ਹਾਂ
ਨਹੀਂ, ਹੁਣ ਮਸਲਾ ਤਾਂ ਪਹਿਲਾਂ ਕੋਰਟ 'ਚ ਵੀ ਚੱਲਦਾ ਪਿਆ।
ਤੇ ਹੁਣ ਫਿਰ
ਨਹੀਂ, ਕੋਰਟ ਵਾਲਾ ਇਹਦੇ ਨਾਲ ਕੋਈ ਸੰਬੰਧ ਨਹੀਂ ਹੈ। ਕੋਰਟ ਦਾ ਇਹਨਾਂ ਦਾ ਜੋ ਹੋਊਗਾ ਇਹਦਾ ਕੋਰਟ ਨਾਲ ਕੋਈ ਸੰਬੰਧ ਨਹੀਂ ਇਸ ਮਸਲੇ ਦਾ।
ਅੱਛਾ, ਇਸ ਮਸਲੇ।
ਸ਼੍ਰੀ ਅਕਾਲ ਤਖਤ ਸਾਹਿਬ ਦਾ ਹੁਕਮ ਹੈ, ਠੀਕ ਹੈ।
ਠੀਕ।
ਹਾਂ।
ਨਹੀਂ, ਹੁਣ ਮਤਲਬ ਕਿੰਨੇ 19 ਮੈਂਬਰ 18?
ਹੁਣ ਕਿੱਦਾਂ ਇਹਦੀ ਬਾਡੀ ਕਿੱਦਾਂ ਬਣਾਓਗੇ ਜੀ? ਚੋਣ ਪ੍ਰਕਿਰਿਆ ਹਜੇ ਪੂਰੀ ਨਹੀਂ ਹੈਗੀ ਇਹਦੇ 'ਚ।
ਹਾਂ ਹਾਂ,
ਬਾਡੀ ਤਾਂ ਇਹਨਾਂ ਦੀ ਜਿਹੜੀ ਹੈ, ਜੋ ਵੀ ਇਹਨਾਂ ਦੇ ਮਤਲਬ ਵੀ ਇਨਕੁਆਰੀ ਹੋਈ ਆ, ਉਹਦੇ ਵਿੱਚ ਬਾਡੀ ਤਾਂ ਬਣ ਚੁੱਕੀ ਹੋਈ ਆ, ਠੀਕ ਆ ਨਾ?
ਮਤਲਬ ਹੋ ਚੁੱਕਿਆ।
ਹਾਂ, ਇਹ ਤਾਂ ਸ਼੍ਰੀ ਅਕਾਲ ਤਖਤ ਸਾਹਿਬ ਦਾ ਲਾਸਟ ਹੁਕਮ ਆ ਚੁੱਕਿਆ ਨਾ, ਮਤਲਬ ਹੁਕਮ ਦੀ ਕਾਪੀ ਦਿੱਤੀ ਹੈ।
ਨਹੀਂ ਨਹੀਂ, ਇਲੈਕਸ਼ਨ ਤਾਂ ਹੋਇਆ ਹੀ ਨਹੀਂ, ਇਲੈਕਸ਼ਨ ਤਾਂ ਕਨਫੋਰਸ
ਹਾਂਜੀ, ਮੇਰਾ ਖਿਆਲ ਕਹਿੰਦੇ ਆ ਜੀ ਦੋ ਤਿੰਨ ਢੇਰੀਆਂ ਦਾ ਕੋਈ ਰਹਿੰਦਾ ਜੀ ਇਹਨਾਂ ਦੇ ਲੋਕ।
ਹਾਂ, 6 ਮੈਂਬਰ ਰਹਿੰਦੇ ਆ ਹਲੇ।
ਚਲੋ ਇਹ ਬੈਠ ਕੇ ਗੱਲ ਕਰਦੇ ਹਾਂ। ਬਾਕੀ ਦੇਖੋ, ਇਹ ਸ਼੍ਰੀ ਅਕਾਲ ਤਖਤ ਸਾਹਿਬ ਦਾ ਹੁਕਮ
ਨਹੀਂ ਨਹੀਂ, ਜਦੋਂ 6, ਮੇਰੀ ਗੱਲ ਸੁਣੋ, ਮੈਂ
ਹਾਂਜੀ ਹਾਂਜੀ, ਨਹੀਂ ਪੜ੍ਹ ਲਿਆ ਉਹ ਤਾਂ।
ਫਾਈਨਲ ਹੁਕਮ ਹੋ ਚੁੱਕਿਆ।
ਆਪਾਂ ਤੁਹਾਡੇ ਨਾਲ ਸਹਿਮਤ ਹਾਂ ਇਸ ਗੱਲ ਨਾਲ, ਪਰ ਜੇ 6 ਮੈਂਬਰ ਰਹਿੰਦੇ ਆ ਤੇ ਇਹ ਫਿਰ ਕਿੱਦਾਂ, ਮਤਲਬ ਆਰਡਰ ਕਿੱਦਾਂ ਆ ਰਿਹਾ ਆਪਣਾ ਹੁਕਮ ਕਿੱਦਾਂ ਜਾਰੀ ਹੋ ਜਦ ਹਲੇ ਇਲੈਕਸ਼ਨ ਹੀ ਨਹੀਂ ਪੂਰਾ ਹੋਇਆ?
ਹਾਂ ਹਾਂਜੀ, ਨਹੀਂ ਉਹ ਮਤਲਬ ਵੀ
ਇਲੈਕਸ਼ਨ ਦਾ ਪ੍ਰੋਸੈਸ ਤਾਂ ਰਹਿੰਦਾ ਹਲੇ।
ਅਜੇ ਰਹਿੰਦੇ ਆ।
ਚਲੋ ਇਹ ਸ਼੍ਰੀ ਅਕਾਲ ਤਖਤ ਦਾ ਜਿਹੜਾ ਹੁਕਮ ਹੈ ਮੈਂ ਤੁਹਾਨੂੰ ਦੱਸਦਾ ਜੀ।
ਨਹੀਂ ਨਹੀਂ, ਆਪਾਂ ਚਲੋ ਤੁਹਾਡੇ ਨਾਲ ਸੈਂਸਰੀ ਗੱਲ ਕਰਦੇ ਹਾਂ ਆਪਾਂ।
ਤੇ ਇਨਕੁਆਰੀ ਹੋਈ ਆ, ਮੈਂ ਇਨਕੁਆਰੀ ਨਹੀਂ ਸੀ ਕੀਤੀ ਇਹਦੀ, ਮੈਂ ਇਨਕੁਆਰੀ ਨਹੀਂ ਸੀ ਕੀਤੀ।
ਹਾਂਜੀ,
ਮੈਨੂੰ ਤਾਂ ਜਿਹੜਾ ਸ਼੍ਰੀ ਅਕਾਲ ਤਖਤ ਸਾਹਿਬ ਦਾ ਹੁਕਮ ਆਇਆ, ਮੈਂ ਤਾਂ ਉਹਨੂੰ ਲਾਗੂ ਕਰਨ ਵਾਸਤੇ ਇੱਥੇ ਆਇਆ।
ਤਾਂ ਇਹਨਾਂ ਦਾ ਨੰਬਰ ਦਿਓ ਆਪਾਂ ਨੂੰ, ਐਡੀਸ਼ਨਲ ਜਿਹੜੇ ਸਕੱਤਰ ਸਾਹਿਬ ਹੈ ਨਾ,
ਇਹਨਾਂ ਦੀ ਇਨਕੁਆਰੀ ਫਿਰ ਕਿਹਨਾਂ ਨੇ ਕੀਤੀ ਜੀ?
ਹਾਂਜੀ,
ਆਪਾਂ ਉਹਨਾਂ ਨਾਲ ਗੱਲ ਕਰਨਾ ਚਾਹੁੰਦੇ ਹਾਂ ਇਹਦੇ ਨਾਲ, ਇਹਨਾਂ ਨਾਲ ਜਿਹੜੇ ਹੈਗੇ।
ਕੋਈ ਨਹੀਂ, ਮੈਂ ਦੇ ਦਿੰਦਾ, ਮੈਂ ਪੀਏ ਸਾਹਿਬ ਦਾ ਦੇ ਦਿੰਦਾ ਤੁਹਾਨੂੰ, ਸ਼੍ਰੀ ਅਕਾਲ ਤਖਤ ਸਾਹਿਬ ਦੇ ਪੀਏ ਸਾਹਿਬ, ਠੀਕ ਹੈ।
ਠੀਕ ਹੈ।
ਨਹੀਂ ਨਹੀਂ, ਇਹਨਾਂ ਦਾ ਦਿਓ ਜਿਨ੍ਹਾਂ ਨੇ ਆਪ।
ਇਹਨਾਂ ਨੇ
ਨਹੀਂ, ਉਹ ਇੱਕੋ ਹੀ ਗੱਲ ਆ, ਉਹ ਇੱਕੋ ਹੀ ਗੱਲ ਆ। ਉਹ ਪੀਏ ਸਾਹਿਬ ਜਿਹੜੇ ਨੇ ਸ਼੍ਰੀ ਅਕਾਲ ਤਖਤ ਸਾਹਿਬ ਦੇ, ਸਿੰਘ ਸਾਹਿਬ ਦੇ ਜਿਹੜੇ ਪੀਏ, ਹਾਂ, ਨਹੀਂ ਉਹਨਾਂ ਕੋਲ ਜਾਂਦੀ ਹੈ ਇਨਕੁਆਰੀ, ਮੈਂ ਨਹੀਂ ਕੀਤੀ।
ਉਹਨਾਂ ਨੇ ਕੀਤੀ ਇਨਕੁਆਰੀ? ਅੱਛਾ।
ਉਹਨਾਂ ਨੇ ਇਨਕੁਆਰੀ ਕਰਵਾਈ ਹੈ। ਇਨਕੁਆਰੀ ਕਰਨ ਤੋਂ ਬਾਅਦ ਜਿਹੜਾ ਹੈਗਾ ਆਹ ਜਿਹੜਾ ਹੁਕਮ ਆ, ਆਹ ਤੁਹਾਡੇ ਸਾਹਮਣੇ ਆ।
ਨਹੀਂ ਨਹੀਂ, ਇਹਦੇ ਵਿੱਚ ਲਿਖਿਆ ਨਾ ਵੀ ਨਵੀਂ ਕਮੇਟੀ ਜਿਹੜੀ ਚੁਣੀ ਗਈ, ਨਵੀਂ ਕਮੇਟੀ ਆ ਨਾ, ਉਹਨਾਂ ਨੂੰ ਚਾਰਜ ਸੌਂਪਿਆ ਜਾਵੇ 19 ਤਰੀਕ ਨੂੰ, ਜਦ ਕਿ ਇੱਥੇ ਤਾਂ ਕਮੇਟੀ ਹਲੇ ਚੁਣੀ ਨਹੀਂ ਹੋਈ।
ਹਾਂ ਹਾਂ, ਹਾਂਜੀ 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 ਹਾਂਜੀ। ਚਲੋ ਉਹ ਇਹਨਾਂ ਨੇ ਦੇਖਣਾ ਕੀ ਆ। ਹੁਣ ਅਸੀਂ ਜਾਂਦੇ ਹਾਂ ਆਦਮਪੁਰ, ਉੱਥੇ ਬੈਠ ਕੇ ਗੱਲਬਾਤ ਕਰਦੇ ਹਾਂ ਕਿ ਕੀ ਕਰਨਾ ਕਿਵੇਂ ਨਹੀਂ ਹਨਾ।
ਨਹੀਂ, ਅਸੀਂ ਉਹੀ ਕਲੀਅਰ ਕਰਨਾ ਚਾਹੁੰਦੇ ਹਾਂ ਵੀ ਜਿਨ੍ਹਾਂ ਨੇ ਪੜਤਾਲ ਕੀਤੀ ਆ, ਆਪਾਂ ਉਹਨਾਂ ਨੂੰ ਪੁੱਛਣਾ ਚਾਹੁੰਦੇ ਹਾਂ ਵੀ ਜਦ ਹਲੇ ਕਮੇਟੀ ਦੀ ਚੋਣ ਹੀ ਨਹੀਂ ਹੋਈ, ਫਿਰ ਇਹ ਕਿੱਦਾਂ ਕਿ ਉਹ ਲਿਖਦੇ ਵੀ ਨਵੀਂ ਕਮੇਟੀ ਆ ਜਾਂ ਸਾਬਕਾ ਪ੍ਰਧਾਨ ਆ, ਜੋ ਇਹਦੇ ਵਿੱਚ ਲਿਖਿਆ ਗਿਆ।
ਇੱਕ ਨੰਬਰ ਦੇ ਦਿਓ ਨਾ ਸਰ ਉਹਨਾਂ ਦਾ, ਅਸੀਂ ਉਹਨਾਂ ਨਾਲ ਗੱਲ ਕਰੀਏ ਜਿਹੜਾ ਪੜਤਾਲ ਕੀਤੀ ਆ। ਹਾਂ ਚਲੋ ਮੈਂ ਤੁਹਾਨੂੰ ਨਾ ਨੰਬਰ ਦੇ ਦੇਣਾ, ਤੁਸੀਂ ਨੰਬਰ ਲੈ ਲਓ, ਤੁਸੀਂ ਗੱਲਬਾਤ ਕਰੋ।
ਹਾਂਜੀ, ਦਿਓ, ਲਿਖੋ ਭਾਜੀ ਨੰਬਰ
ਅਸੀਂ ਇਹ ਚਾਹੁੰਦੇ ਹਾਂ ਵੀ ਜਿਹੜਾ ਬੜੇ ਪਿਆਰ ਸਤਿਕਾਰ ਦੇ ਨਾਲ ਇਹਨਾਂ ਦਾ ਮਸਲਾ ਹੱਲ ਹੋ ਜਾਵੇ। ਬਾਕੀ ਹੁਣ ਮੈਂ ਥਾਣੇ ਚੱਲਿਆ, ਉਸ ਤੋਂ ਬਾਅਦ ਆਪਾਂ ਦੇਖਦੇ ਹਾਂ ਵੀ ਕੀ ਹੈ ਨਾ ਗੱਲ। ਹਾਲੇ ਤਾਂ ਮੈਂ ਤਾਂ ਆਇਆ ਹੀ ਹਾਂ ਹਾਲੇ, ਮਤਲਬ ਵੀ ਕੋਈ ਇੱਦਾਂ ਦੀ ਗੱਲ ਨਹੀਂ ਹੈਗੀ। ਅਤੇ ਜੇ ਉੱਧਰ ਨੂੰ ਗੱਲ ਜਾਂਦੀ ਆ, ਉਹ ਵੀ ਆਪਾਂ ਸੰਗਤ ਦੀ ਸਹਿਮਤੀ ਦੇ ਨਾਲ ਜੋ ਵੀ ਹੋਇਆ ਨਾ, ਕਿਉਂਕਿ ਸੰਗਤ ਵੱਡੀ ਆ, ਸੰਗਤ ਦੀ ਸਹਿਮਤੀ ਦੇ ਨਾਲ ਹੀ ਆਪਾਂ
ਜੀ।
ਨਹੀਂ ਨਹੀਂ, ਠੀਕ ਹੈ।
ਸਾਰਾ ਵਿਚਾਰ। ਹਾਲੇ ਮੈਂ ਕੁਛ ਕਹਿ ਨਹੀਂ ਸਕਦਾ ਕਿਉਂਕਿ ਮੈਂ ਤਾਂ ਹਾਲੇ ਆਇਆ ਅਤੇ।
ਕਮੇਟੀ ਵੱਲੋਂ ਬੰਦੇ ਵਿੱਚ ਭੇਜੇ ਗਏ ਸੀ ਤੇ ਕੀ ਕਰਨਾ ਇਸ ਤੇ ਗੁਰਦੁਆਰਾ?
Waheguru ji ਕਾ ਖਾਲਸਾ, waheguru ji ਕੀ ਫਤਿਹ। ਸ਼੍ਰੋਮਣੀ ਕਮੇਟੀ ਵਾਲੇ ਜਿਹੜੇ ਬੰਦੇ ਆਏ ਸੀ, ਸਿਰਫ ਕਬਜ਼ਾ ਕਰਨ ਆਏ ਸੀ ਗੁਰੂ ਘਰ ਤੇ।
ਮਸਲਾ ਕੀ ਸੀ? ਇਹ ਤੁਹਾਡੇ ਪਿੰਡ ਵਾਲਿਆਂ ਨੇ ਸ਼ਿਕਾਇਤ ਕੀਤੀ ਉੱਥੇ ਜਾਂ?
ਸਾਡੇ ਪਿੰਡ ਵਾਲੇ ਸ਼ਿਕਾਇਤ ਕੀਤੀ ਆ ਵੀ ਜਿਹੜਾ ਆ ਸਾਡੀ ਇਲੈਕਸ਼ਨ ਅਸੀਂ ਜਿੱਤ ਚੁੱਕੇ ਆ, ਵੀ ਇਹ ਗੁਰੂ ਮਰਜ਼ਾਦਾ ਭੰਗ ਕਰਦੇ ਆ, ਸਾਨੂੰ ਕੋਈ ਮੰਗ ਨਹੀਂ ਕੀਤੀ, ਸਾਨੂੰ ਕੋਈ ਪੁੱਛ ਗਿੱਛ ਨਹੀਂ ਕੀਤੀ। ਦੇਖੋ, ਮੈਂ ਜਿਹੜਾ ਮੇਰਾ ਪਰਿਵਾਰ ਆ, ਠੀਕ ਹੈ ਜੀ, ਮੇਰੇ 70 ਸਾਲ ਮੇਰੇ ਫਾਦਰ ਅਕਾਲੀ ਦਲ ਨਾਲ ਜੁੜੇ ਰਹੇ ਆ। ਮੇਰਾ ਖੁਦ ਮੇਰਾ ਡੈਡੀ 37 ਸਾਲ ਪਿੰਡ ਦਾ ਸਰਪੰਚ ਰਿਹਾ। ਜਿਹੜਾ ਮੇਰਾ ਫਾਦਰ ਸਾਹਿਬ ਹੈ, 1996 ਤੋਂ ਲੈ ਕੇ ਦੋ ਮਨ ਤੱਕਰ, 2010 ਤੱਕਰ SGPC ਦੇ ਮੈਂਬਰ ਆ।
ਅਸੀਂ ਧਾਰਮਿਕ ਖਿਆਲਾਂ ਦੇ ਨਾਲ ਜੁੜੇ ਹੋਏ ਹਾਂ। ਮੈਂ ਵੀ ਖੁਦ ਗੁਰੂ ਘਰ ਨਾਲ ਜੁੜਿਆ ਹਾਂ, ਠੀਕ ਆ। 9 ਸਾਲ ਤੋਂ ਮੈਂ ਇਸ ਗੁਰੂ ਘਰ ਦੀ ਪਹਿਲਾਂ ਵਾਈਸ ਪ੍ਰਧਾਨ ਸੀ, ਮੈਂ ਹੁਣ ਪ੍ਰਧਾਨ ਦੇ ਤੌਰ 'ਤੇ ਮੈਂ ਸੇਵਾ ਕਰ ਰਿਹਾ।
ਜਿਹੜੀ VOTING ਹੋਈ ਸੀ, ਉਹਦੇ ਵਿੱਚ ਤੁਹਾਡੇ ਕਿੰਨੇ ਮੈਂਬਰ ਜਿੱਤੇ ਜਾਂ VOTING ਪੂਰੀ ਕੰਪਲੀਟ ਹੋਈ ਸੀ?
VOTING ਪੂਰੀ ਕੰਪਲੀਟ ਨਹੀਂ ਹੋਈ ਸੀ, ਇਹਨੇ ਪਹਿਲਾਂ ਰੌਲਾ ਪਾ ਰੱਖਿਆ ਪਹਿਲਾਂ, ਕਿਉਂਕਿ ਜਿਹੜੇ ਸਾਡੇ ਪਿੰਡ ਦੇ ਵਿੱਚ 150 ਸਾਲ ਦੇ ਬੰਦੇ ਰਹਿੰਦੇ ਆ। ਸਾਡੀ ਜਿਹੜਾ ਸੰਵਿਧਾਨ ਕਹਿੰਦਾ ਸੀ, ਸੰਵਿਧਾਨ ਕਹਿੰਦਾ ਜੀ, ਇਹਨੇ ਸੰਵਿਧਾਨ 2003 'ਚ ਬਣਾਇਆ ਸੀ ਬਜ਼ੁਰਗਾਂ ਨੇ, ਇਹ ਸੰਵਿਧਾਨ ਲੁਕੋ ਰੱਖਿਆ। ਇਹਨੇ ਕਿਹਾ ਸੀ ਵੀ ਜਿਹੜੇ ਬੰਦਾ ਆ, ਪਿੰਡ ਦਾ ਵਾਸੀ ਆ, ਉਹ ਵੋਟ ਪਾਊਗਾ। ਫਿਰ ਇਹਨੇ ਸ਼ਰਤ ਰੱਖ ਲਈ ਜੀ, 2 ਕਨਾਲ ਦੀ ਜ਼ਮੀਨ ਦੀ ਸ਼ਰਤ ਹੋਊਗੀ, ਠੀਕ ਆ। ਉਹ ਜੇ ਸੰਵਿਧਾਨ ਦੇ ਹਿਸਾਬ ਨਾਲ ਸੀ, ਉਹ ਤੋਂ ਬਾਅਦ ਲੱਭਿਆ ਗਿਆ ਸੰਵਿਧਾਨ ਦੇ ਹਿਸਾਬ ਨਾਲ, ਜਿਹੜਾ ਸੰਵਿਧਾਨ ਦੇ ਹਿਸਾਬ ਨਾਲ ਜਿਹੜੀ ਇਲੈਕਸ਼ਨ ਹੁੰਦੀ ਆ, ਉਹਦੇ ਹਿਸਾਬ ਦੇ ਨਾਲ ਜਿਹੜਾ ਬੰਦਾ ਜ਼ਮੀਨ ਜਿਹਦੇ ਨਾਲ ਮਰਲਾ ਵੀ ਨਾ ਹੋਵੇ, ਉਹ ਇਲੈਕਸ਼ਨ ਲੜ ਸਕਦਾ, ਪਰ ਜਿਹਨੇ ਵੋਟ ਪਾਉਣੀ ਆ ਉਹਦੇ ਨਾਲ ਜ਼ਮੀਨ ਹੋਣੀ ਲਾਜ਼ਮੀ, ਜਮ੍ਹਾਂਬੰਦੀ ਜ਼ਰੂਰੀ ਆ।
ਤੇ ਹੁਣ ਜਿਹੜੀ ਇਲੈਕਸ਼ਨ ਆ, ਤੁਸੀਂ ਕੀ ਕਹਿਣਾ ਚਾਹੁੰਦੇ ਵੀ ਇਹ ਕਦੋਂ ਕੁ ਹੋਣਗੇ ਦੁਬਾਰਾ?
ਤੇ ਇਲੈਕਸ਼ਨਾਂ ਜੀ ਸਾਡੇ ਜਿਹੜੀਆਂ ਤਕਰੀਬਨ 8 ਢੇਰੀਆਂ ਤਕਰੀਬਨ ਕੰਪਲੀਟ ਹੋ ਚੁੱਕੀਆਂ, ਠੀਕ ਹੈ ਜੀ। ਅਤੇ 2 ਢੇਰੀਆਂ ਦਾ ਰੌਲਾ ਸੀ, ਉਹ ਪੈਂਡਿੰਗ ਪਈਆਂ। ਇੱਕ ਦਾ ਸੱਤਾਂ ਦਾ ਪਹਿਲਾਂ ਸੀ, ਸੱਤਵੀਂ ਅੱਠਵੀਂ ਤਾਂ ਕਲੀਅਰ ਹੋਈ ਸੀ। ਇਹਨੇ ਕਿਹਾ ਵੀ ਜ਼ਮੀਨ ਜਿਹੜੀ ਫਰਦ ਆ ਉਹ ਲਿਆ ਕੇ ਦਊਗਾ ਬੰਦਾ, ਠੀਕ ਹੈ ਜੀ। ਉਹ ਗੱਲ ਕਲੀਅਰ ਹੋ ਗਈ ਆ ਵੀ ਉਹ ਜਿਹੜੀ ਜ਼ਮੀਨ ਆ ਉਹ ਹੋਵੇ ਚਾਹੇ ਨਾ ਹੋਵੇ, ਉਹ ਮੈਂਬਰ ਬਣ ਸਕਦਾ।
ਤੇ ਗੁਰੂ ਘਰ ਦੇ ਕਬਜ਼ੇ ਨੂੰ ਲੈ ਕੇ ਅੱਜ ਕਿੰਨਾ ਕੁ ਬੰਦਾ ਇੱਥੇ ਪਹੁੰਚਿਆ ਸੀਗਾ?
ਗੁਰੂ ਘਰ ਦੇ ਕਬਜ਼ੇ ਨੂੰ ਲੈ ਕੇ ਜੀ ਅੱਜ ਘੱਟੋ ਘੱਟ ਨਹੀਂ ਤਾਂ 50 ਬੰਦੇ ਠੀਕ ਪਹੁੰਚੇ ਆ। 25 ਬੰਦੇ ਬਣ ਨਿਹੰਗ ਜਥੇਬੰਦੀਆਂ ਪਤਾ ਕਿੱਥੋਂ ਕਿੱਥੋਂ ਲਿਆਂਦੇ ਆ, ਕਰਾ ਕੇ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਗਈ ਆ।
ਜੋ ਅੱਜ ਇੱਥੇ ਮੈਂਬਰ ਆਏ ਆ, ਤੁਹਾਨੂੰ ਕੋਈ ਇਹਦਾ ਕੋਈ ਲਿਖਤੀ ਨੋਟੀਫਿਕੇਸ਼ਨ ਆਇਆ ਹੋਵੇ?
ਨਾ ਕੋਈ ਲਿਖਤੀ ਨੋਟਿਸ ਕੁਛ ਵੀ ਨਹੀਂ ਸਾਨੂੰ ਆਇਆ। ਸਾਨੂੰ ਤਾਂ ਸਿਰਫ ਇਹੀ ਪੁੱਛ ਕਿਹਾ ਗਿਆ ਵੀ ਅਸੀਂ ਆਵਾਂਗੇ। ਅਸੀਂ ਮਤਲਬ 9 ਵਜੇ ਆਏ ਹਾਂ, 7 ਵਜੇ ਅਸੀਂ ਆ ਗਏ ਹਾਂ। 9 ਵਜੇ ਆਉਣਾ ਹੋਵੇ, 10 ਵਜੇ ਆਉਣਾ। ਫਿਰ ਦੇਖ ਲਓ ਬਈ 12 ਵਜੇ ਤੋਂ ਲੈ ਕੇ ਕਹਿੰਦੇ 12 ਵਜੇ ਟੈਲੀਫੋਨ ਕੀਤੇ, 100 ਟੈਲੀਫੋਨ ਕੀਤਾ ਵੀ ਆਉਣਾ ਆਉਣਾ ਜੀ ਆਉਣਾ, ਠੀਕ ਹੈ ਜੀ, ਨਹੀਂ ਆਏ। ਫਿਰ ਅਸੀਂ ਮਤਾ ਪਾਇਆ ਵੀ ਆਏ ਨਹੀਂ। ਇੰਨੇ ਚਿਰ ਵੇਟ ਕਰਦੇ ਬੰਦੇ ਸਾਰੇ ਪਰੇਸ਼ਾਨ, ਗਰਮੀ ਬਹੁਤ ਜ਼ਿਆਦਾ ਆ। ਸਾਡੇ ਜਿਹੜੇ ਸਾਡੇ ਬਜ਼ੁਰਗ ਮੈਂਬਰ ਆ, ਬਜ਼ੁਰਗ ਆ, ਫਿਰ ਅਸੀਂ ਫਿਰ ਉਹਨੂੰ ਟੈਲੀਫੋਨ ਕੀਤਾ। ਫਿਰ ਆ ਕੇ 1:15 ਵਜੇ ਆਏ ਆ। 1:15 ਸਾਡੇ ਨਾਲ ਕੋਈ ਗੱਲ ਨਹੀਂ ਕੀਤੀ, ਸਿਰਫ ਕਹਿੰਦੇ ਅਸੀਂ ਕਬਜ਼ਾ ਹੀ ਕਰਨਾ ਬਸ।
ਜਿਹੜੇ ਵਿਅਕਤੀ ਆਏ ਸੀ, ਉਹ ਮਤਲਬ ਮੈਂ ਨਿਹੱਥੇ ਸੀ ਜਾਂ ਉਹਨਾਂ ਕੋਲ ਸ਼ਸਤਰ ਸੀਗੇ?
ਸ਼ਸਤਰ ਸੀ, ਸ਼ਸਤਰ, ਹਰੇਕ ਬੰਦੇ ਕੋਲ ਸ਼ਸਤਰ ਸੀ। ਤੁਹਾਡਾ ਵੀਡੀਓ ਫੋਟੋਗ੍ਰਾਫਰ ਕਰ ਲਓ, ਠੀਕ ਹੈ ਜੀ। ਕੈਮਰੇ ਲੱਗੇ ਆ ਗੁਰਦੁਆਰਾ ਸਾਹਿਬ, ਇਕੱਲੇ ਇਕੱਲੇ ਵੀਡੀਓ ਲੱਗੇ ਆ, ਇਕੱਲੇ ਇਕੱਲੇ ਤਾਂ ਤੁਸੀਂ ਕਢਾ ਸਕਦੇ ਆ।
ਤੇ ਜੋ ਆਏ ਸੀ ਤੁਹਾਡੇ ਨਾਲ ਕੋਈ ਉਹਨਾਂ ਨਾਲ ਗੱਲਬਾਤ ਕੀਤੀ?
ਮੈਂ ਗੱਲ ਕਰਨ ਦੀ ਕੋਸ਼ਿਸ਼ ਨਹੀਂ ਵੀ ਨਹੀਂ ਕੀਤੀ। ਮੈਂ ਤਾਂ ਉਹਨਾਂ ਨੂੰ ਕਿਹਾ ਸੀ ਪਹਿਲਾਂ, ਮੈਨੂੰ ਤਾਂ ਗੁਰਦੇ ਇੰਨੇ ਮਤਲਬ ਸਾਡੇ ਸ਼੍ਰੋਮਣੀ ਕਮੇਟੀ ਦੇ ਜਿਹੜੇ ਮੈਂ ਆਪਣੇ ਜਿਹੜੇ ਆ ਵਰਕਰ ਆ, ਜਿਹੜੇ ਕੰਮ ਕਰਦੇ, ਇੰਨੇ ਗਿਰ ਚੁੱਕੇ ਆ। ਉਹਨਾਂ ਨੇ ਇਹ ਨਹੀਂ ਕਿਹਾ ਵੀ ਮਤਲਬ ਅਸੀਂ ਗੁਰੂ ਸਾਹਿਬ ਦੇ ਜਾ ਕੇ ਮਹਾਰਾਜ ਦੀ ਤਾਬੇ 'ਚ ਮੱਥਾ ਟੇਕੀਏ। ਕੋਈ ਮੱਥਾ ਨਹੀਂ ਟੇਕਿਆ, ਕੋਈ ਮੇਰੇ ਨਾਲ ਗੱਲ ਨਹੀਂ ਕੀਤੀ। ਮੈਂ ਹੱਥ ਜੋੜਦਾ ਰਿਹਾ ਉਹਨਾਂ ਸਾਹਮਣੇ।
ਹੁਣ ਇਸ ਗੱਲ ਨੂੰ ਲੈ ਕੇ ਤੁਹਾਡੇ ਮਨ 'ਚ ਕੋਈ ਇੱਕ ਖਦਸ਼ਾ ਹੈਗਾ ਵੀ ਕੱਲ੍ਹ ਨੂੰ ਤੁਹਾਡੇ ਤੇ ਕੋਈ ਹਮਲਾ ਕਰ ਸਕਦੇ ਜਾਂ ਕਿੱਦਾਂ?
ਇਹ ਮੈਨੂੰ ਖਾਦਸ਼ਾ ਹੈ, ਇਹ ਮੈਨੂੰ ਮਰਾ ਵੀ ਸਕਦੇ ਆ, ਕਿਉਂਕਿ ਅੱਜ ਤੋਂ 2 ਮਹੀਨੇ ਪਹਿਲਾਂ ਮੈਨੂੰ 20 ਲੱਖ ਰੁਪਏ ਦੀ ਮੰਗ ਕੀਤੀ ਸੀ। ਕਹਿੰਦੇ ਵੀ ਮੈਂ ਅੱਤਵਾਦੀ ਬੋਲਦੇ ਜਿਹੜੇ ਨੇ ਤੇਰਾ ਪਰਿਵਾਰ ਮਿੱਤਰ ਮਾਰ ਜਾਊ। ਮੇਰਾ ਘਰੋਂ ਨਿਕਲਣਾ ਹੀ ਮੁਸ਼ਕਲ ਹੋਇਆ ਪਿਆ,
ਤੇ ਹੁਣ ਗੱਲ ਦਾ ਜਿਹੜਾ ਨਿਬੇੜਾ ਕਿੱਦਾਂ ਹੋਇਆ?
ਗੱਲ ਦਾ ਨਿਬੇੜਾ ਕੋਈ ਮੇਰੇ ਨਾਲ ਗੱਲੇ ਨਹੀਂ ਕੀਤੀ ਜੀ। ਉਹ ਆਏ ਵਿੱਚ SSO ਸਾਹਿਬ ਆ ਗਏ, ਪੁਲਿਸ ਆ ਗਈ ਸੀ। ਪੁਲਿਸ ਨੂੰ ਮੈਨੂੰ ਪਹਿਲਾਂ ਭਾਲ ਗਏ ਸੀ ਵੀ ਇਹ ਬੰਦੇ ਜਿਹੜੀਆਂ ਫਿਲੌਰ ਦੇ ਬੰਦੇ ਜਥੇਬੰਦੀਆਂ ਦੇ ਬੰਦੇ ਆਏ ਆ ਜਾਂ ਦੂਏ ਦੇ ਆਏ ਆ, ਇਹ ਕੱਲ੍ਹ ਸਾਨੂੰ ਜਿਹੜੇ ਸਾਡੇ ਜਿਹੜੇ ਬੰਦੇ ਆ ਮੱਥਾ ਟੇਕਣ ਆਉਂਦੇ, ਮੇਰੀ ਵਾਕਫ ਬਹੁਤ ਚੱਲੇ ਸੀ, ਧਾਰਮਿਕ ਸੰਸਥਾ ਨਾਲ ਜੁੜੇ ਆ। ਉਹਨੇ ਕੱਲ੍ਹ ਮੈਨੂੰ ਸ਼ਾਮੀ ਕਿਹਾ ਸੀ ਵੀ ਤੁਹਾਨੂੰ ਖਤਰਾ ਆ, ਬਹੁਤ ਬੰਦੇ ਇਕੱਠੇ ਕਰਕੇ ਤੁਹਾਡੇ 'ਤੇ ਸ਼੍ਰੋਮਣੀ ਕਮੇਟੀ ਦੇ ਨਾਲ ਲੈ ਕੇ ਤੁਹਾਡੇ ਕਬਜ਼ਾ ਕਰਨਗੇ।
ਤੇ ਜਿਹੜੇ ਹੁਣ ਵਿਅਕਤੀ ਆਏ ਸੀਗੇ, ਤੁਸੀਂ ਹੁਣ ਕੱਲ੍ਹ ਨੂੰ ਕੋਈ ਉਹਨਾਂ ਤੇ ਕਾਰਵਾਈ ਕਰਨਾ ਚਾਹੋ?
ਹਾਂਜੀ, ਕਾਰਵਾਈ ਜ਼ਰੂਰ ਕਰਾਵਾਂਗੇ, ਕਾਰਵਾਈ ਕਰਾਉਣੀ ਚਾਹੀਦੀ ਆ, ਚਾਹਾਂਗੇ ਜ਼ਰੂਰ ਕਰਾਵਾਂਗੇ ਅਸੀਂ। ਮੈਂ ਖੁਦ SBGC ਦੇ ਪ੍ਰਧਾਨ ਨੂੰ ਮੈਂ ਟੈਲੀਫੋਨ ਲੈ ਕੇ ਮੈਂ ਸਾਡੇ ਇੰਨੇ ਪਰਿਵਾਰ ਦੇ ਸਾਡੇ ਨਾਲ ਕੀ ਹੋ ਰਿਹਾ, ਠੀਕ ਹੈ ਜੀ। ਬਾਕੀ ਸਾਰੀ ਜਿਹੜੀ ਲੀਡਰਸ਼ਿਪ ਆਈ ਆ ਪਾਰਟੀ ਦੀ, ਅਕਾਲੀ ਦਲ ਦੀ ਵੀ ਆਈ, ਦੂਏ ਵੀ ਧਾਰਮਿਕ ਸੰਸਥਾ ਦੇ ਬੰਦੇ ਆਏ, ਨਡੌਲਾ ਦੇ ਬਾਬਾ ਨਿਧਾਨ ਸਿੰਘ ਸੰਸਥਾ ਤੋਂ ਉੱਥੇ ਬੰਦੇ ਆਏ, ਸੰਤ ਮਹਾਤਮਾ ਪੁਰਸ਼, ਉਹਨੇ ਵੀ ਨਿਖੇਧੀ ਕੀਤੀ ਵੀ ਸ਼੍ਰੋਮਣੀ ਕਮੇਟੀ ਕੀ ਕਰ ਰਹੀ ਹੈ। ਮੇਰਾ ਪਰਿਵਾਰ।
ਤੁਹਾਡੀ ਗੱਲ ਹਰਜਿੰਦਰ ਸਿੰਘ ਧਾਮੀ ਨਾਲ ਹੋਈ ਹੈ?
ਹਾਂ, ਹੋਈ ਹੈ।
ਤੁਹਾਡੀ ਉਹਨਾਂ ਦਾ ਤੁਹਾਨੂੰ ਕਿਹਾ, ਉਹਨਾਂ ਦੀ ਨੋਟਿਸ ਵਿੱਚ ਹੈਗਾ ਇਹ ਜਿਹੜੇ ਬੰਦੇ ਆਏ ਸੀ ਇੱਥੇ?
ਨਹੀਂ, ਮੈਨੂੰ ਨੋਟਿਸ ਕਹਿੰਦਾ, ਮੈਂ ਉਹਨਾਂ ਨੂੰ ਨਿਜ਼ਾਮੀ ਨੂੰ ਕਿਹਾ ਵੀ ਦੇਖ ਲਓ ਵੀ ਸਾਡੇ ਪਰਿਵਾਰ ਨਾਲ ਤੁਸੀਂ ਸਾਹ ਸਜ਼ਾ ਨੂੰ ਦੇ ਰਹੇ ਸਜ਼ਾ। ਕਹਿੰਦੇ ਕਾਕਾ ਕੋਈ ਗੱਲ ਨਹੀਂ, ਕੁਛ ਨਹੀਂ ਕਰਦੇ, ਕੁਛ ਨਹੀਂ ਕਰਦੇ। ਮੈਂ ਉਹ ਤਾਂ ਕਬਜ਼ਾ ਕਰਦੇ ਆ, ਮੈਨੂੰ ਖੁਦ ਮੈਂ ਉਹਨੂੰ ਕਿਹਾ ਵੀ ਕਬਜ਼ਾ ਕਰਨਾ ਹੈ ਅਸੀਂ, ਕਿੱਦਾਂ ਕਬਜ਼ਾ ਕਰਨ, ਕਿੱਦਾਂ ਹੋਰ ਕੀ ਤੁਸੀਂ ਕਰਾਉਣਾ ਚਾਹੁੰਦੇ ਆ? ਮੈਂ ਇਸ ਤੋਂ ਬਾਅਦ ਬੀਬੀ ਜਗੀਰ ਕੌਰ ਨਾਲ ਵੀ ਗੱਲ ਕੀਤੀ, ਮੈਂ ਸਾਡੇ ਪਰਿਵਾਰ ਨੂੰ ਸਜ਼ਾ ਦੇ ਰਹੇ ਤੁਸੀਂ। ਇਹ ਜਿਹੜਾ ਇਹ ਸਾਜ਼ਿਸ਼ ਆ, ਇਹ ਸਾਜ਼ਿਸ਼ ਜਿਹੜੀ ਆ ਸਾਡੇ ਸ਼੍ਰੋਮਣੀ ਕਮੇਟੀ ਦੇ ਜਿਹੜੇ ਮੈਂਬਰ ਆ ਉਸ ਪਰਿਵਾਰ ਦੀ ਸਾਜ਼ਿਸ਼ ਨਾਲ ਇਹ ਸਭ ਕੁਛ ਹੋ ਰਿਹਾ।
ਤੇ ਹੁਣ ਤੁਸੀਂ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਪ੍ਰਸ਼ਾਸਨ ਮੰਨਦਾ ਵੀ ਇਹਨਾਂ ਤੇ ਕਾਰਵਾਈ ਕੀਤੀ ਜਾਵੇ। ਇਹਨਾਂ ਜਿਹੜੇ ਜਥੇਬੰਦੀਆਂ ਦੇ ਜਿਹੜੇ ਜੇ ਨਕਲੀ ਨਿਹੰਗ ਬਣ ਕੇ ਜੇ ਗੁਰੂ ਘਰਾਂ ਦੇ ਕਬਜ਼ਾ ਕਰਦੇ ਆ, ਜਿਹੜੇ ਕੋਈ ਕੰਮ ਨਹੀਂ ਕਰਦੇ, ਤੇ ਉਹਨਾਂ ਦੀ ਕਾਰਵਾਈ ਕਰਨੀ ਚਾਹੀਦੀ ਆ। ਪੁਲਿਸ ਪ੍ਰਸ਼ਾਸਨ ਨੂੰ ਸਭ ਪਤਾ, DSC ਸਾਹਿਬ ਨੂੰ ਪਤਾ, ਠੀਕ ਹੈ, SSP ਸਾਹਿਬ ਨੂੰ ਪਤਾ ਵੀ ਕਿੱਦਾਂ ਆਏ ਅੱਜ, ਕਿੰਨੇ ਪੁਲਿਸ ਇੱਥੇ ਆਈ ਹੈ ਬਾਅਦ ਚ। ਪੁਲਿਸ ਨੂੰ ਖਰਚਾ ਜੇ ਅਸੀਂ ਪੁਲਿਸ ਕੱਲ੍ਹ ਮੈਨੂੰ ਪਤਾ ਲੱਗ ਚੁੱਕਾ ਸੀ ਵੀ ਇਹਨੇ ਕੁਛ ਸ਼ਰਾਰਤ ਕਰ ਸਕਦੇ ਆ। ਮੈਂ ਕੱਲ੍ਹ SHO ਨੂੰ ਆਪ ਜਾ ਕੇ ਮਿਲ ਕੇ ਆਇਆ, ਟੈਲੀਫੋਨ ਲੈ ਕੇ ਗੱਲ ਕਰਕੇ ਆਇਆ। ਇੱਕ ਜਿਹੜਾ ਮੈਨੂੰ ਇਹਨੇ ਪਹਿਲਾਂ ਇੱਕ ਵਾਰੀ ਮੈਨੂੰ ਬੰਦ ਕਰਕੇ ਮਾਰਨ ਦੀ ਕੋਸ਼ਿਸ਼ ਕੀਤੀ, ਉਹਦਾ ਜਿਹੜਾ ਉੱਤੇ ਇਹਨਾਂ 8 ਮੈਂਬਰ ਦੀ ਰਿਪੋਰਟ ਮੰਗੀ ਗਈ ਆ ਮਾਨਯੋਗ ਅਦਾਲਤ ਨੇ, ਹਾਈ ਕੋਰਟ ਨੇ, ਤਾਂ ਉਹਦੀ ਮੈਂ ਕਾਪੀ ਨਾਲ ਨੱਥੀ ਕਰਕੇ ਰਾਤ ਮੈਂ ਦੇ ਕੇ ਖੁਦ ਆਇਆ ਵੀ ਮੈਨੂੰ ਖਤਰਾ ਆ, ਸਾਡਾ ਪ੍ਰਬੰਧ ਕਰੋ। ਪਰ ਪ੍ਰਸ਼ਾਸਨ ਨੇ ਬੜੀ ਮਿਹਨਤ ਕੀਤੀ ਹੈ। ਪ੍ਰਸ਼ਾਸਨ ਨੇ ਸਵੇਰੇ ਮੈਂ ਕਿਹਾ 9 ਵਜੇ ਮਤਲਬ ਆਉਣਗੇ ਕੋਈ ਨਾ ਕੋਈ, ਪ੍ਰਸ਼ਾਸਨ ਨੇ ਬੜੀ ਮਿਹਨਤ ਕੀਤੀ ਆ, ਉਹਨੇ 5 ਵਜੇ ਸਵੇਰੇ ਪੁਲਿਸ ਆ ਚੁੱਕੀ ਸੀ।
ਅਖੀਰ ਜੇ ਪ੍ਰਸ਼ਾਸਨ ਕੋਈ ਕਾਰਵਾਈ ਨਹੀਂ ਕਰਦਾ ਫਿਰ ਤੁਹਾਡਾ ਅਗਲਾ ਕਦਮ ਕੀ ਹੋਊਗਾ?
ਮੈਂ ਜੇ ਪ੍ਰਸ਼ਾਸਨ ਨਹੀਂ ਕੋਈ ਕਾਰਵਾਈ ਕਰਦਾ, ਨਹੀਂ ਕਰੇਗਾ, ਮੈਂ ਹਾਈ ਕੋਰਟ ਜਾਵਾਂਗਾ। ਅੱਗੇ ਵੀ ਹਾਈ ਕੋਰਟ ਗਿਆ, ਹੁਣ ਵੀ ਜਾ। ਇਹ ਹਾਈ ਕੋਰਟ ਦੇ ਹੁਕਮਾਂ ਦੀ ਉਲੰਘਣਾ ਹੋ ਰਹੀ ਹੈ, ਸ਼ਰੇਆਮ ਹੋ ਰਹੀ ਆ।
ਮੈਂ ਗੁਰਪੇਜ ਸਿੰਘ ਜੀ ਆਏ ਸੀ ਇੱਕ ਦਿਨ ਇੱਥੇ, ਮੈਂ ਉਹਨੂੰ ਵੀ ਦੱਸਿਆ ਸੀ, ਮੈਂ ਆਹ ਦੇਖੋ ਹਾਈ ਕੋਰਟ ਦੇ ਮਤਲਬ ਮੈਂ ਉਹਨੂੰ ਕਾਪੀ ਦਿਖਾ ਲਈ, ਠੀਕ ਹੈ। ਜਿਹੜੀ ਇਹ ਕਾਪੀ ਆ, ਮੈਂ SBGC ਦੇ ਪ੍ਰਧਾਨ ਨੂੰ ਵੀ ਦਿਖਾ ਚੁੱਕਾ ਵੀ ਮੈਨੂੰ ਖਤਰਾ। FIR ਦੀ ਇਹ ਕਾਪੀ ਜਿਹੜੀ ਹੋਈ ਆ, ਮੇਰੇ ਤੋਂ 20 ਲੱਖ ਰੁਪਏ ਮੰਗਿਆ, ਮੈਂ FIR ਦੀ ਕਾਪੀ ਉਹ ਵੀ ਇਹਨਾਂ ਤੋਂ ਆਇਆ ਆਪਣੇ, ਉਹ ਵੀ ਕਾਪੀ ਨਾਲ ਦਿੱਤੀ ਆ, ਜਿਹੜਾ ਮੇਰੇ ਤੋਂ 20 ਲੱਖ ਰੁਪਏ ਦੀ ਮੰਗ ਕੀਤੀ ਗਈ ਆ।
ਕੀ ਹੁਣ ਤੁਸੀਂ ਪ੍ਰਸ਼ਾਸਨ ਕੋਲੋਂ ਆਪਣੀ ਸੁਰੱਖਿਆ ਮੰਗੋਗੇ?
ਹਾਂ, ਪ੍ਰਸ਼ਾਸਨ ਦਾ ਮੈਨੂੰ ਕਹਿੰਦਾ ਵੀ ਤੁਸੀਂ ਦੋ ਗਨਮੈਨ ਰੱਖੋ ਨਾਲ, ਮੈਂ ਅਸੀਂ ਦਿੰਦੇ ਹਾਂ, ਪਰ ਮੈਂ ਤਾਂ ਗੁਰੂ ਘਰ 'ਚ ਰਹਿਣਾ ਸਾਰਾ ਦਿਨ, ਮੈਂ ਗਨਮੈਨ ਕੀ ਕਰਨੇ ਆ। waheguru ਖਾਲਸਾ, waheguru ਫਤਿਹ।